ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ BA semester 5th ਦੀ ਜਿਹੜੀ ਕਿ ਤਿਆਰੀ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਵਿੱਚ ਆਪਾਂ BA semester 5th ਦੇ ਜਿਹੜੇ ਕਿ ਪਹਿਲਾਂ ਆਪਾਂ ਨੇ ਸਿਲੇਬਸ ਅਪਲੋਡ ਕੀਤੇ ਨੇ ਹਰ ਸਬਜੈਕਟ ਦੇ, ਫਿਰ ਆਪਾਂ ਜਿਹੜੇ ਕਿ ਤਿਆਰੀ ਸ਼ੁਰੂ ਕਰ ਰੱਖੀ ਹੈ। ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੋਂ ਵਿਜ਼ਿਟ ਕਰਕੇ ਆਪਣੀ ਵੀਡੀਓਜ਼ ਵਾਚ ਕਰ ਸਕਦੇ ਹੋ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਪੰਜਾਬੀ ਲਾਜ਼ਮੀ ਦੇ ਜਿਹੜੇ ਤੁਹਾਡੇ ਰਚਨਾਵਾਂ ਨੇ, ਉਹਨਾਂ ਦੇ ਵਿਸ਼ਾ ਵਸਤੂ, ਕੇਂਦਰੀ ਭਾਵ ਕੀਤੇ ਹੋਏ ਨੇ ਪਹਿਲਾਂ। ਇਸ ਵੀਡੀਓ 'ਚ ਉਹਨੂੰ ਅੱਗੇ ਸੀਰੀਜ਼ ਨੂੰ ਤੋਰਾਂਗੇ, ਜਿਸ ਦੇ ਵਿੱਚ ਆਪਾਂ 20, 21, 22 ਵਾਲੇ ਕਰਾਂਗੇ। ਸੋ ਇਸ ਤੋਂ ਪਹਿਲਾਂ 19 ਆਪਣੇ ਅਪਲੋਡ ਹੋ ਚੁੱਕੇ ਨੇ, ਤੁਸੀਂ ਵਾਚ ਕਰ ਸਕਦੇ ਹੋ। ਹਾਂਜੀ, ਸਾਰ ਵਿਸ਼ਾ ਵਸਤੂ ਭਿੰਨੀ ਰੇਨੜੀਏ ਚਮਕਣ ਤਾਰੇ, ਇਹ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ। ਇਸ ਸ਼ਬਦ ਦਾ ਵਿਸ਼ਾ ਮਾਇਆ ਦੇ ਹਮਲਿਆਂ ਤੋਂ ਸੁਚੇਤ ਰਹਿ ਕੇ ਪ੍ਰਭੂ ਚਰਨਾਂ ਨਾਲ ਜੁੜੇ ਰਹਿਣ ਵਾਲੇ ਸੰਤ ਜਨਾਂ ਦੀ ਆਤਮਿਕ ਅਵਸਥਾ ਦਾ ਬਿਆਨ ਕਰਨਾ। ਮਤਲਬ ਕਿ ਇਸ ਸ਼ਬਦ ਦਾ ਵਿਸ਼ਾ ਕੀ ਹੈ ਵੀ ਜਿਹੜਾ ਮਾਇਆ ਦੇ ਹਮਲਿਆਂ ਤੋਂ ਵੀ ਮਾਇਆ ਕਿਵੇਂ ਪ੍ਰਭਾਵਿਤ ਕਰਦੇ ਆ, ਉਹਨਾਂ ਤੋਂ ਅਲਰਟ ਰਹਿੰਦੇ ਨੇ, ਸੁਚੇਤ ਰਹਿ ਕੇ ਪ੍ਰਭੂ ਚਰਨਾਂ ਨਾਲ ਹਮੇਸ਼ਾ ਜੁੜੇ ਰਹਿੰਦੇ ਨੇ। ਇਹੋ ਜਿਹੇ ਮਹਾਨ ਪੁਰਖਾਂ ਸੰਤ ਜਨਾਂ ਦੀ ਜਿਹੜੀ ਆਤਮਾ ਦੀ ਅਵਸਥਾ ਹੁੰਦੀ ਉਹਦਾ ਵਰਣਨ ਕੀਤਾ। ਇਸ ਵਿੱਚ ਗੁਰੂ ਜੀ ਦੱਸਦੇ ਨੇ ਕਿ ਪ੍ਰਭੂ ਦੇ ਪਿਆਰੇ ਸੰਤ ਜਨ ਮਾਇਆ ਦੇ ਹਮਲਿਆਂ ਤੋਂ ਹਮੇਸ਼ਾ ਅਲਰਟ ਰਹਿੰਦੇ ਨੇ ਤੇ ਪ੍ਰਭੂ ਚਰਨਾਂ ਨਾਲ ਜੁੜੇ ਰਹਿੰਦੇ ਨੇ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਕਿ ਜਿਵੇਂ ਤਰੇਲ ਭਿੱਜੀ ਰਾਤ ਦੇ ਵਿੱਚ ਆਕਾਸ਼ ਵਿੱਚ ਤਾਰੇ ਝਲਕਦੇ ਨੇ, ਮਤਲਬ ਕਿ ਤਰੇਲ ਭਿੱਜੀ ਉਹ ਰਾਤ ਜਦੋਂ ਤਰੇਲ ਪੈਂਦੀ ਹੁੰਦੀ ਆ ਰਾਤਾਂ ਨੂੰ, ਠੀਕ ਹੈ, ਉਹਦੇ ਵਿੱਚ ਆਕਾਸ਼ ਦੇ ਵਿੱਚ ਜਿਹੜੇ ਤਾਰੇ ਨੇ ਉਹ ਉਵੇਂ ਝਲਕਦੇ ਰਹਿੰਦੇ ਨੇ, ਚਾਹੇ ਤਰੇਲ ਪੈ ਰਹੀ ਹੈ, ਚਾਹੇ ਜਿਹੜੇ ਕਿ ਮਤਲਬ ਕਿ ਤਰੇਲ ਨਾਲ ਭਿੱਜੀ ਹੋਈ ਰਾਤ ਆ, ਤਾਂ ਵੀ ਕਿ ਤਾਰੇ ਜਿਹੜੇ ਕਿ ਝਲਕਦੇ ਰਹਿੰਦੇ ਨੇ। ਜਿਵੇਂ ਪ੍ਰਭੂ ਦੇ ਪ੍ਰੇਮ ਵਿੱਚ ਭਿੱਜੇ ਹੋਏ ਹਿਰਦੇ ਵਾਲੇ ਮਨੁੱਖਾਂ ਦੇ ਚਿੱਤ ਆਕਾਸ਼ ਵਿੱਚ ਸੋਹਣੇ ਆਤਮਿਕ ਗੁਣ ਲਿਸ਼ਕਾਂ ਮਾਰਦੇ ਨੇ। ਕਹਿੰਦਾ ਵੀ ਉਵੇਂ ਹੀ ਵੀ ਪ੍ਰਭੂ ਦੇ ਪ੍ਰੇਮ ਦੇ ਵਿੱਚ ਜਿਹੜੇ ਲੀਨ ਹੁੰਦੇ ਨੇ ਉਹ ਮਨੁੱਖ, ਉਹੋ ਜਿਹੇ ਹਿਰਦੇ ਵਾਲੇ ਮਨੁੱਖ, ਉਹਨਾਂ ਦਾ ਚਿੱਤ ਆ ਜਿਹੜੇ ਕਿ ਹਮੇਸ਼ਾ ਆਕਾਸ਼ ਦੇ ਵਿੱਚ ਸੋਹਣੇ ਜਿਹੜੇ ਆਤਮਿਕ ਗੁਣ ਨੇ ਉਹਨਾਂ ਦੇ, ਉਹ ਲਿਸ਼ਕਾਂ ਮਾਰਦੇ ਨੇ। ਪਿਆਰੇ ਸੰਤ ਜਨ ਸਿਮਰਨ ਦੀ ਬਰਕਤ ਨਾਲ ਮਾਇਆ ਦੇ ਹਮਲਿਆਂ ਤੋਂ ਸੁਚੇਤ ਰਹਿੰਦੇ ਨੇ ਤੇ ਹਰ ਵੇਲੇ ਪ੍ਰਭੂ ਦਾ ਨਾਮ ਸਿਮਰਦੇ ਰਹਿੰਦੇ ਨੇ। ਉਹ ਆਪਣੇ ਹਿਰਦੇ ਵਿੱਚ ਪਰਮਾਤਮਾ ਦੇ ਸੋਹਣੇ ਕੋਮਲ ਚਰਨਾਂ ਦਾ ਧਿਆਨ ਧਰਦੇ ਨੇ ਤੇ ਉਸਦੇ ਦਰ 'ਤੇ ਅਰਦਾਸ ਕਰਦੇ ਨੇ ਕਿ ਉਹ ਰਤਾ ਜਿੰਨੇ ਸਮੇਂ ਲਈ ਵੀ ਉਹਨਾਂ ਦੇ ਦਿਲ ਤੋਂ ਦੂਰ ਨਾ ਹੋਵੇ। ਠੀਕ ਹੈ, ਵੀ ਰਤਾ ਰਤਾ ਮਤਲਬ ਕਿ ਥੋੜ੍ਹੇ ਜਿਹੇ ਸਮੇਂ ਲਈ ਵੀ ਪਰਮਾਤਮਾ ਉਹਨਾਂ ਨੂੰ ਭੁੱਲੇ ਨਾ, ਉਹਨਾਂ ਤੋਂ ਦੂਰ ਨਾ ਹੋਵੇ। ਉਹ ਆਪਣੇ ਮਨ ਦਾ ਮਾਣ ਛੱਡਦੇ ਨੇ, ਠੀਕ ਹੈ, ਮਤਲਬ ਕਿ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਵੈਰੀ ਨੇ, ਉਹਨਾਂ ਨੂੰ ਛੱਡਦੇ ਨੇ, ਹੰਕਾਰ ਨੂੰ ਛੱਡਦੇ ਨੇ ਤੇ ਮੋਹ ਦੇ ਵਿਕਾਰ ਦੁਆਰਾ ਵਿਕਾਰ ਮੋਹ ਤੇ ਵਿਕਾਰ ਦੂਰ ਕਰਕੇ ਆਪਣੇ ਸਾਰੇ ਦੁੱਖ ਪਾਪ ਸਾੜ ਲੈਂਦੇ ਨੇ।
ਅੱਗੇ ਦਾ ਕੇਂਦਰੀ ਭਾਵ ਆ, ਪ੍ਰਭੂ ਦੇ ਪਿਆਰੇ ਸੰਤ ਜਨ ਮਾਇਆ ਦੇ ਹਮਲਿਆਂ ਤੋਂ ਸੁਚੇਤ ਰਹਿੰਦੇ ਹੋਏ ਪ੍ਰਭੂ ਚਰਨਾਂ ਨਾਲ ਜੁੜੇ ਰਹਿੰਦੇ ਨੇ। ਹਾਂਜੀ, ਅੱਗੇ 21 ਹੈਗਾ, ਭੂਪਤ ਹੋ ਕੇ ਰਾਜ ਕਮਾਇਆ। ਹਾਂਜੀ, ਸਾਰ ਵਿਸ਼ਾ ਵਸਤੂ, ਇਹ ਵੀ ਜਿਹੜੇ ਕਿ ਸ਼ਬਦ ਗੁਰੂ ਅਰਜਨ ਦੇਵ ਜੀ ਦੀ ਰਚਨਾ। ਇਸ ਦਾ ਵਿਸ਼ਾ ਮਨੁੱਖੀ ਸਰੀਰ, ਰਾਜ ਭਾਗ, ਸ਼ਾਨ ਸ਼ੌਕਤ, ਮਹਿਲ ਮਾੜੀਆਂ ਤੇ ਭਾਰੀ ਲਸ਼ਕਰ ਤੇ ਹਾਥੀ ਘੋੜਿਆਂ ਦੀ ਮਾਲਕੀ ਤੇ ਵੱਡੇ ਪਰਿਵਾਰ ਦੇ ਮਾਣ ਦੀ ਜਿਹੜੀ ਨਿਰਾਰਥਕਤਾ ਤੇ ਨਾਸ਼ਮਾਨਤਾ, ਉਹਨੂੰ ਦੱਸ ਕੇ ਗੁਰੂ ਜੀ ਮਨੁੱਖ ਨੂੰ ਸਦਾ ਕਾਇਮ ਰਹਿਣ ਵਾਲੇ ਨਾਮ ਧਨ ਨੂੰ ਪ੍ਰਾਪਤ ਕਰਨ ਲਈ ਪ੍ਰਭੂ ਦੀ ਮਿਹਰ ਦਾ ਪਾਤਰ ਬਣਨ ਦੀ ਪ੍ਰੇਰਣਾ ਦਿੰਦੇ ਨੇ। ਗੁਰੂ ਜੀ ਫਰਮਾਉਂਦੇ ਨੇ ਕਿ ਮਨੁੱਖੀ ਸਰੀਰ ਨਾਸ਼ਵਾਨ ਹੈ, ਪਰੰਤੂ ਇਹ ਸੰਸਾਰਿਕ ਪਦਾਰਥਾਂ ਦਾ ਹੰਕਾਰ ਕਰਕੇ ਆਪਣੇ ਆਤਮਿਕ ਜੀਵਨ ਗਰਕ ਕਰ ਲੈਂਦਾ। ਮਤਲਬ ਕਿ ਮਨੁੱਖੀ ਸਰੀਰ ਹੈ ਜਿਹੜਾ ਕਿ ਨਾਸ਼ਵਾਨ, ਉਹਨੂੰ ਪਤਾ ਕਿ ਇਹ ਸਰੀਰ ਨੇ ਨਸ਼ਟ ਹੋਣਾ, ਪਰ ਉਹ ਸੰਸਾਰਿਕ ਪਦਾਰਥਾਂ ਦਾ ਹੰਕਾਰ ਕਰ ਲੈਂਦਾ, ਹੰਕਾਰ ਕਰਕੇ ਜਿਹੜਾ ਉਹਦਾ ਆਤਮਿਕ ਜੀਵਨ ਆ ਉਹਨੂੰ ਗਰਕ ਕਰ ਲੈਂਦਾ। ਜੇ ਕੋਈ ਰਾਜਾ ਬਣ ਕੇ ਲੋਕਾਂ ਉੱਤੇ ਵਧੀਕੀਆਂ ਕਰਦਾ, ਵਧੀਕੀਆਂ ਮਤਲਬ ਕਿ ਲੋਕਾਂ 'ਤੇ ਅੱਤਿਆਚਾਰ ਕਰਦਾ, ਠੀਕ ਹੈ, ਉਹਨਾਂ ਤੋਂ ਜ਼ਬਰਦਸਤੀ ਕੰਮ ਕਰਾਉਂਦਾ, ਬਹੁਤ ਵੱਡੇ ਖਜ਼ਾਨਾ ਜੋੜ ਲੈਂਦਾ, ਤਾਂ ਇਹਦੇ 'ਚ ਕੋਈ ਮਾਣ ਦੀ ਗੱਲ ਨਹੀਂ ਹੈਗੀ, ਮਤਲਬ ਕਿ ਇਹ ਕੋਈ ਪ੍ਰਾਊਡ ਦੀ ਗੱਲ ਨਹੀਂ ਹੈਗੀ। ਪਰਮਾਤਮਾ ਆਖਰ ਉਸ ਤੋਂ ਖੋਹ ਕੇ ਕਿਸੇ ਹੋਰ ਨੂੰ ਦੇ ਦਿੰਦਾ ਅਤੇ ਉਹਦੇ ਸਰੀਰ ਦੀ ਮੌਤ ਹੋਣ ਕਰਕੇ ਉਸਦੇ ਨਾਲ ਕੁਛ ਵੀ ਨਹੀਂ ਜਾਂਦਾ, ਠੀਕ ਹੈ। ਜੇਕਰ ਕੋਈ ਰਾਜ ਦੇ ਮਾਣ, ਮਤਲਬ ਕਿ ਹੰਕਾਰ ਦੇ ਵਿੱਚ ਮੌਤ ਵੱਲੋਂ ਨਿਡਰ ਹੋ ਜਾਵੇ ਅਤੇ ਪਰਮਾਤਮਾ ਉਹਨੂੰ ਕਦੀ ਯਾਦ ਹੀ ਨਾ ਆਵੇ, ਠੀਕ ਹੈ। ਮਤਲਬ ਕਿ ਜਿਹਨੂੰ ਐਂ ਹੋਵੇ ਵੀ ਮੌਤ ਤਾਂ ਮੈਨੂੰ ਆਉਣੀ ਹੀ ਨਹੀਂ, ਤਾਂ ਉਹਨੂੰ ਪਰਮਾਤਮਾ ਫਿਰ ਕਦੇ ਯਾਦ ਹੀ ਨਾ ਆਵੇ। ਅਜਿਹਾ ਰਾਜਾ ਬੇਅੰਤ ਫੌਜਾਂ ਜਮ੍ਹਾਂ ਕਰਕੇ ਭਾਰੀ ਲਸ਼ਕਰ ਬਣਾ ਲਵੇ ਫਿਰ, ਅਤੇ ਉਸ ਕੋਲ ਰਹਿਣ ਲਈ ਉੱਚੇ ਮਹਿਲ ਮਾੜੀਆਂ ਹੋਣ, ਉਸ ਨੂੰ ਸੁੰਦਰ ਰਾਣੀ ਵੀ ਮਿਲ ਜਾਵੇ ਅਤੇ ਉਹ ਮਨ ਭਾਉਂਦੇ ਹਾਥੀ ਘੋੜੇ ਅਤੇ ਕੱਪੜੇ ਵੀ ਇਕੱਠੇ ਕਰ ਲਵੇ, ਧੀਆਂ ਪੁੱਤਰਾਂ ਦੇ ਵੱਡੇ ਪਰਿਵਾਰ ਵਾਲਾ ਵੀ ਬਣ ਜਾਵੇ, ਤਾਂ ਉਹ ਇਸ ਮਾਇਆ ਦੇ ਮੋਹ ਦੇ ਵਿੱਚ ਖੁਆਰ ਹੋ ਕੇ ਆਤਮਿਕ ਮੌਤ ਹੀ ਸਹੇੜਦਾ, ਠੀਕ ਹੈ। ਖੁਆਰ ਮਤਲਬ ਕਿ ਉਹਦੇ ਵਿੱਚ ਮੋਹ ਦੇ ਵਿੱਚ ਪੂਰਾ ਡੁੱਬ ਕੇ, ਠੀਕ ਹੈ, ਮੋਹ ਦੇ ਵਿੱਚ ਪੈ ਕੇ ਆਪਣੇ ਆਤਮਿਕ ਮੌਤ ਨੂੰ ਸਹੇੜਦਾ। ਜਿਹੜੇ ਪਰਮਾਤਮਾ ਨੇ ਉਸ ਨੂੰ ਪੈਦਾ ਕੀਤਾ, ਉਹ ਹੀ ਉਸਦਾ ਨਾਸ਼ ਕਰ ਦਿੰਦਾ ਫਿਰ। ਇਸ ਕਰਕੇ ਮਨੁੱਖ ਨੂੰ ਚਾਹੀਦਾ ਕਿ ਮਾਇਆ ਮੋਹ ਤੋਂ ਬਚ ਕੇ ਰਹੇ ਅਤੇ ਸਦਾ ਕਾਇਮ ਰਹਿਣ ਵਾਲਾ ਜਿਹੜਾ ਨਾਮ ਸਿਮਰਨ ਆ, ਉਹ ਹਮੇਸ਼ਾ ਰਹਿਣ ਵਾਲਾ ਨਾਮ ਧਨ ਪ੍ਰਾਪਤ ਕਰਨ ਲਈ ਪ੍ਰਭੂ ਦੀ ਦਇਆ ਦਾ ਪਾਤਰ ਬਣੇ, ਕਿਉਂਕਿ ਉਹ ਹੀ ਜਿਸ ਉੱਤੇ ਦਇਆਵਾਨ ਹੋਊਗਾ, ਉਹ ਨਾਮ ਦਾ ਖਜ਼ਾਨਾ ਉਸੇ ਨੂੰ ਹੀ ਬਖਸ਼ਦਾ। ਅੱਗੇ ਕੇਂਦਰੀ ਭਾਵ, ਸੰਸਾਰਿਕ ਰਾਜ ਭਾਗ, ਧਨ ਪਦਾਰਥ, ਲਸ਼ਕਰਾਂ ਤੇ ਹਾਥੀ ਘੋੜਿਆਂ ਦੀ ਮਾਲਕੀ, ਉੱਚੇ ਮਹਿਲ ਮਾੜੀਆਂ, ਧੀਆਂ ਪੁੱਤਰਾਂ ਵਾਲਾ ਵੱਡਾ ਪਰਿਵਾਰ ਆਦਿ, ਇਹ ਸਾਰੇ ਚੀਜ਼ਾਂ ਨਾਸ਼ਵਾਨ ਨੇ ਅਤੇ ਇਹਨਾਂ ਦਾ ਮੋਹ ਕੀ ਆ, ਖੁਆਰ ਕਰਦਾ। ਮਨੁੱਖ ਨੂੰ ਇਹਨਾਂ ਥਾਂ ਸਦਾ ਕਾਇਮ ਰਹਿਣ ਵਾਲਾ ਨਾਮ ਧਨ ਪ੍ਰਾਪਤ ਕਰਨ ਲਈ ਪ੍ਰਭੂ ਦੀ ਦਇਆ ਦਾ ਪਾਤਰ ਬਣਨਾ ਚਾਹੀਦਾ। ਅੱਗੇ 22 ਆ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ। ਇਹ ਵੀ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ, ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਇਹ ਵੀ।
ਹਾਂਜੀ, ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ ਇਹ। ਇਸ ਦਾ ਵਿਸ਼ਾ ਵੇਦਾਂ, ਪੁਰਾਣਾਂ ਤੇ ਸਿਮਰਤੀਆਂ ਨੂੰ ਪੜ੍ਹ ਕੇ ਦੱਸੇ ਜਾਂਦੇ ਕਰਮਕਾਂਡ ਦਾ ਖੋਖਾਪਣ, ਥੋਥਾਪਣ ਹੈ, ਕਿਉਂਕਿ ਨਾਮ ਤੋਂ ਵਾਂਝੇ ਰਹਿ ਕੇ ਮਨੁੱਖ ਨੂੰ ਆਤਮਿਕ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ, ਉਹਦੀ ਆਤਮਾ ਪ੍ਰਸੰਨ ਨਹੀਂ ਹੁੰਦੀ। ਗੁਰੂ ਜੀ ਫਰਮਾਉਂਦੇ ਨੇ ਕਿ ਜਿਹੜੇ ਲੋਕ ਵੇਦ, ਪੁਰਾਣ ਤੇ ਸਿਮਰਤੀਆਂ ਆਦਿ ਧਰਮ ਪੋਥੀਆਂ ਨੂੰ ਪੜ੍ਹ ਪੜ੍ਹ ਕੇ ਪਰ ਨਾਮ ਨੂੰ ਲਾਂਭੇ ਰੱਖ ਕੇ ਛੱਡ ਕੇ, ਮਤਲਬ ਕਿ ਜਿਹੜਾ ਪਰਮਾਤਮਾ ਨਾਮ ਸਿਮਰਨ ਉਹਨੂੰ ਭੁੱਲ ਕੇ ਇੱਕ ਸਾਈਡ 'ਤੇ ਛੱਡ ਕੇ ਕਰਮ ਕਾਂਡ, ਠੀਕ ਆ, ਖੋਖਲੇ ਰੀਤੀ ਰਿਵਾਜ, ਕਰਮ ਕਾਂਡ ਦਾ ਉਪਦੇਸ਼ ਉੱਚੀ ਉੱਚੀ ਸੁਣਾਉਂਦੇ ਨੇ, ਉਹਨਾਂ ਦੀਆਂ ਗੱਲਾਂ ਕੀ ਹੁੰਦੀਆਂ ਨੇ? ਥੋਥੀਆਂ ਹੁੰਦੀਆਂ ਨੇ। ਮਤਲਬ ਕਿ ਜਿਹੜੇ ਪਰਮਾਤਮਾ ਨਾਮ ਛੱਡ ਕੇ ਕਰਮ ਕਾਂਡ ਦਾ ਉਪਦੇਸ਼ ਦਿੰਦੇ ਨੇ ਉੱਚੀ ਉੱਚੀ, ਇਹ ਗੱਲਾਂ ਥੋਥੀਆਂ ਹੁੰਦੀਆਂ ਨੇ। ਅਸਲ ਦੇ ਵਿੱਚ ਪਰਮਾਤਮਾ ਨਾਮ ਤੋਂ ਬਿਨਾਂ ਇਹ ਲੋਕ ਝੂਠੀਆਂ ਗੱਲਾਂ ਹੀ ਕਰਦੇ ਨੇ। ਪ੍ਰਭੂ ਨਾਮ ਤੋਂ ਵਿਛੜ ਕੇ ਮਨੁੱਖ ਕਦੇ ਵੀ ਆਤਮਿਕ ਆਨੰਦ ਨਹੀਂ ਮਾਣ ਸਕਦਾ। ਉਹ ਮਾਇਆ ਦੇ ਮੋਹ ਦੇ ਵਿੱਚ, ਸ਼ਾਸਤਰ ਦੇ ਹੰਕਾਰ ਵਿੱਚ ਫਸ ਕੇ ਦੁਖੀ ਜ਼ਰੂਰ ਹੁੰਦੇ ਨੇ। ਉਹ ਪਰਮਾਤਮਾ ਨਾਮ ਤੋਂ ਖੁੰਝ ਕੇ, ਮਾਇਆ ਦੀ ਮਮਤਾ ਵਿੱਚ ਫਸ ਕੇ ਝਮੇਲਿਆਂ ਕਾਰਨ ਦੁੱਖ ਭੋਗਦੇ ਨੇ। ਅਸਲ ਵਿੱਚ ਚੰਗੀ ਤਰ੍ਹਾਂ ਪੜਤਾਲ ਕਰਕੇ ਉਹ ਗੱਲ ਹੀ ਸਮਝ ਆਉਂਦੀ ਹੈ ਕਿ ਨਾਮ ਤੋਂ ਵਾਂਝੇ ਰਹਿਣ ਵਾਲੇ ਮਨੁੱਖ ਜਨਮ ਦੀ ਬਾਜੀ ਹਾਰ ਜਾਂਦੇ ਨੇ। ਇਸ ਕਰਕੇ ਪਰਮਾਤਮਾ ਨਾਮ ਦਾ ਖਜ਼ਾਨਾ ਭਗਤਾਂ ਦੇ ਹਿਰਦੇ ਵਿੱਚ ਸਦਾ ਵਸਦਾ, ਜਿਸ ਨਾਲ ਜਨਮ ਮਰਨ ਦਾ ਦੁੱਖ ਅਤੇ ਹੋਰ ਸਾਰੇ ਕਲੇਸ਼ ਦੂਰ ਹੁੰਦੇ ਨੇ। ਅੱਗੇ ਕੇਂਦਰੀ ਭਾਵ ਆ, ਵੇਦਾਂ, ਪੁਰਾਣਾਂ ਤੇ ਸਿਮਰਤੀਆਂ ਨੂੰ ਪੜ੍ਹ ਕੇ ਕਰਮਕਾਂਡ ਦੱਸਣ ਵਾਲੇ ਲੋਕਾਂ ਦੀਆਂ ਗੱਲਾਂ ਥੋਥੀਆਂ ਨੇ, ਕਿਉਂਕਿ ਨਾਮ ਤੋਂ ਵਾਂਝੇ ਰਹਿ ਕੇ ਮਨੁੱਖ ਨੂੰ ਕਦੇ ਵੀ ਆਤਮਿਕ ਆਨੰਦ ਦੀ ਪ੍ਰਾਪਤੀ ਨਹੀਂ ਹੋ ਸਕਦੀ। ਹਾਂਜੀ, ਨੈਕਸਟ ਵਿਸ਼ਾ ਵਸਤੂ ਕੇਂਦਰੀ ਭਾਵ, ਠੀਕ ਹੈ, ਆਪਾਂ ਨੈਕਸਟ ਵੀਡੀਓ 'ਚ ਲੈ ਕੇ ਆਵਾਂਗੇ। Thanks.